ਇਸ ਰਿਪੋਰਟ ਦੇ ਵਿੱਚ ਅੱਜ ਮੈਂ ਜਿੱਥੇ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਕੀਤੀ ਆ, ਉਹ ਬੜੀ ਸ਼ਲਾਘਾਯੋਗ ਕੀਤੀ ਆ। ਪੁਲਿਸ ਵਿਭਾਗ ਦੀ ਕਿਤੇ ਕਾਰਗੁਜ਼ਾਰੀ ਠੀਕ ਨਹੀਂ ਹੈ, ਕਿਤੇ ਅਣਗਹਿਲੀ ਆ, ਪਰ ਅੱਜ ਵੀ ਮੈਂ ਚਾਹੁੰਦਾ ਆ ਤੁਸੀਂ ਚੰਗੀ ਕਾਰਗੁਜ਼ਾਰੀ ਵੀ ਜ਼ਰੂਰ ਵੇਖੋ, ਚੰਗੀ ਕਾਰਗੁਜ਼ਾਰੀ ਨੂੰ ਵੀ ਜ਼ਰੂਰ ਸਾਰਿਆਂ ਤੱਕ ਪੁੱਜਦਾ ਕਰੋ। ਉਹ ਭਾਈ ਦਵਿੰਦਰ ਸਿੰਘ ਜੀ ਸੀ, ਸੰਤ ਸਿਪਾਹੀ ਦੇ ਨਾਮ ਦੇ ਉੱਤੇ ਜਿਨ੍ਹਾਂ ਦਾ ਤਖੱਲਸ ਚੱਲਦਾ ਆ। ਬੜੇ ਗੁਰਸਿੱਖ ਚਿਹਰੇ ਨੇ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਉੱਥੇ ਘਟਨਾਕ੍ਰਮ ਤੇ ਆ। ਔਰ ਖੁਸ਼ੀ ਦੀ ਗੱਲ ਹੈ ਕਿ ਸਤਾਰਾਂ ਤਰੀਕ ਨੂੰ ਜਿਹੜੀ ਪੁਲਿਸ ਨੇ ਕਾਰਵਾਈ ਭੱਜ ਨੱਠ ਕੀਤੀ ਔਰ ਅਠਾਰਾਂ ਤਰੀਕ ਨੂੰ ਅਰੈਸਟ ਪੈ ਗਈ। ਅਠਾਰਾਂ ਤਰੀਕ ਨੂੰ ਜਿਹੜਾ ਮੁੱਖ ਦੋਸ਼ੀ ਆਡੀਓ 'ਚ ਬੋਲਦਾ ਆ ਸਾਹਿਬਜੀਤ ਸਿੰਘ, ਉਹਨੂੰ ਅਰੈਸਟ ਕਰਕੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਬੰਦ ਕਰ ਦਿੱਤਾ ਗਿਆ।
ਮੁੱਖ ਦੋਸ਼ੀ ਜਿਹੜਾ ਵੀਡੀਓ ਦੇ ਵਿੱਚ ਜਿਹੜਾ ਲਫ਼ਜ਼ ਬੋਲ ਰਿਹਾ, ਉਸ ਨੂੰ ਅਸੀਂ ਜਿਹੜਾ ਵਾ ਉਹ ਸਤਾਰਾਂ ਤਰੀਕ ਨੂੰ ਹੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ, ਜੋ ਹੁਣ ਇਸ ਸਮੇਂ ਜਿਹੜਾ ਉਹ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਬੰਦ ਹੈ।
ਕਿ ਜਿਸ ਤਰੀਕੇ ਦੇ ਨਾਲ ਵੱਡੇ ਪੈਮਾਨੇ ਤੇ ਇਹ ਆਡੀਓ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਬੜੀ ਹੀ ਤੇਜ਼ੀ ਦੇ ਨਾਲ ਉਹਨਾਂ ਦੋਸ਼ੀਆਂ ਦੇ ਉੱਪਰ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਵੀ ਕੀਤੀ ਹੈ।
ਸਤਿਕਾਰਯੋਗ ਪੰਜਾਬੀਓ, ਪਿਛਲੇ ਦਿਨੀ ਅਸੀਂ ਸੁਣਿਆ ਕਿ ਇੱਕ ਵਾਲਮੀਕੀ ਔਰ ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਬਹੁਤ ਬੁਰੀ ਆਡੀਓ ਵਾਇਰਲ ਹੋਈ ਸੀ, ਜਿਹੜੀ ਬਾਰਾਂ ਤਰੀਕ ਨੂੰ ਸਾਡੀ ਜਾਂਚ ਪੜਤਾਲ ਵਿੱਚ ਇਹ ਪਾਇਆ ਗਿਆ ਕਿ ਉਹ ਬਾਰਾਂ ਤਰੀਕ ਨੂੰ ਆਡੀਓ ਰਿਕਾਰਡ ਹੋਈ, ਚੌਦਾਂ ਤਰੀਕ ਨੂੰ ਵਾਇਰਲ ਹੋਈ ਔਰ ਵਾਇਰਲ ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਜਿਹੜਾ ਗਰੀਬ ਸਮਾਜ ਹੈ, ਦਲਿਤ ਸਮਾਜ ਹੈ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਬਾਟੇ ਦੇ, ਬਾਬੇ ਨਾਨਕ ਦੀ ਇੱਕ ਬਾਣੀ ਦੇ ਧਾਰਨੀ ਆ, ਉਹਨਾਂ ਦੇ ਹਿਰਦੇ ਬਲੁੰਦਰੇ ਗਏ। ਜਿੱਥੇ ਪੰਜਾਬ ਦੀ ਧਰਤੀ ਤੇ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਦਾ ਸੰਕਲਪ, ਉਹ ਸੰਕਲਪ ਬੁਰੀ ਤਰ੍ਹਾਂ ਨਾਲ ਪੰਜਾਬ ਦੀ ਧਰਤੀ ਤੇ ਜਦੋਂ ਟੁੱਟਿਆ ਔਰ ਚੌਦਾਂ ਤਰੀਕ ਨੂੰ ਵਾਇਰਲ ਹੋਇਆ ਆਡੀਓ ਦੇ ਰੂਪ ਦੇ ਵਿੱਚ, ਜਿੱਥੇ ਜਾਤੀ ਸੂਚਕ ਗਾਲਾਂ ਜਿਹੜੀਆਂ ਆ ਉਹ ਕੱਢੀਆਂ ਗਈਆਂ ਔਰ ਚੌਦਾਂ ਨੂੰ ਉਹ ਵਾਇਰਲ ਹੁੰਦਾ ਆ, ਸੋਲਾਂ ਸਤਾਰਾਂ ਨੂੰ ਉਹ ਸਾਡੇ ਸਤਾਰਾਂ ਤਰੀਕ ਨੂੰ ਸਾਡੇ ਨਜ਼ਰ 'ਚ ਆਉਂਦਾ ਆ, ਅਠਾਰਾਂ ਤਰੀਕ ਨੂੰ ਅਸੀਂ ਸੂ ਮੋਟੋ ਲੈਂਦੇ ਹੋਏ, ਕਿਉਂਕਿ ਸਤਾਰਾਂ ਦਾ ਐਤਵਾਰ ਸੀ, ਸੋਲਾਂ ਦਾ ਸ਼ਨੀਵਾਰ ਸੀ, ਇੱਦਾਂ ਕੁਛ, ਔਰ ਅਠਾਰਾਂ ਤਰੀਕ ਨੂੰ ਅਸੀਂ ਸੂ ਮੋਟੋ ਉਹਦਾ ਲਿਆ। ਸੂ ਮੋਟੋ ਦੀ ਜਿਹੜੀ ਪੇਸ਼ੀ ਸੀ, ਅਸੀਂ ਉਹਦਾ ਜਿਹੜਾ ਬੀਤੇ ਕੱਲ੍ਹ ਹੈ ਉਹ ਤੋਂ ਪੁਲਿਸ ਵਿਭਾਗ ਤੋਂ ਰਿਪੋਰਟ ਮੰਗਾਈ ਸੀ, ਉਹ ਰਿਪੋਰਟ ਸਾਡੇ ਕੋਲ ਅੱਜ ਪੁੱਜੀ ਆ। ਇਸ ਰਿਪੋਰਟ ਦੇ ਵਿੱਚ ਅੱਜ ਮੈਂ ਜਿੱਥੇ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਕੀਤੀ ਆ, ਉਹ ਬੜੀ ਸ਼ਲਾਘਾਯੋਗ ਕੀਤੀ ਆ। ਉਹਦੀ ਮੈਂ ਸੂਚਨਾ, ਕਿਉਂਕਿ ਅੱਜ ਤੱਕ ਤੁਸੀਂ ਦੇਖਦੇ ਰਹੇ ਕਿ ਗੜੀ ਬੋਲਦਾ ਆ ਜਦੋਂ, ਹਮੇਸ਼ਾ ਹੀ ਤੁਸੀਂ ਸਵਾਦ ਲੈਂਦੇ ਰਹੇ ਕਿ ਪੁਲਿਸ ਵਿਭਾਗ ਦੀ ਕਿਤੇ ਕਾਰਗੁਜ਼ਾਰੀ ਠੀਕ ਨਹੀਂ ਹੈ, ਕਿਤੇ ਅਣਗਹਿਲੀ ਆ, ਪਰ ਅੱਜ ਵੀ ਮੈਂ ਚਾਹੁੰਦਾ ਆ ਤੁਸੀਂ ਚੰਗੀ ਕਾਰਗੁਜ਼ਾਰੀ ਵੀ ਜ਼ਰੂਰ ਦੇਖੋ, ਚੰਗੀ ਕਾਰਗੁਜ਼ਾਰੀ ਨੂੰ ਵੀ ਜ਼ਰੂਰ ਸਾਰਿਆਂ ਤੱਕ ਪੁੱਜਦਾ ਕਰੋ ਕਿ ਬਾਰਾਂ ਤਰੀਕ ਨੂੰ ਆਡੀਓ ਰਿਕਾਰਡਡ ਹੁੰਦੀ ਹੈ, ਘਟਨਾਕ੍ਰਮ ਵਾਪਰਦਾ ਆ, ਚੌਦਾਂ ਤਰੀਕ ਨੂੰ ਉਹ ਵਾਇਰਲ ਹੋਣਾ ਸ਼ੁਰੂ ਹੁੰਦੀ ਹੈ।
ਪੰਦਰਾਂ ਨੂੰ ਉਹ ਸੋਲਾਂ ਨੂੰ ਸਾਡੇ ਫੋਨਾਂ ਤੇ ਪੁੱਜਦੀ ਹੈ, ਲੋਕੀ ਸਾਡੇ ਤੱਕ ਸੰਪਰਕ ਕਰਦੇ ਆ। ਸੋਲਾਂ ਸਤਾਰਾਂ ਮੈਨੂੰ ਲੱਗਦਾ ਸ਼ਨੀਵਾਰ ਐਤਵਾਰ ਸੀ, ਅਠਾਰਾਂ ਨੂੰ ਅਸੀਂ ਚਿੱਠੀ ਕੱਢ ਦਿੰਦੇ ਆ। ਔਰ ਜਿਹੜੀ ਇਹ ਆਡੀਓ ਆ, ਇਹ ਸ਼ੁੱਕਰਵਾਰ ਮੈਨੂੰ ਲੱਗਦਾ ਉਦਣ ਪੰਦਰਾਂ ਜਾਂ ਤਰੀਕ ਸੀ ਜਿੱਦਣ ਧਰਨਾ ਲੱਗਿਆ ਸੀ ਉੱਥੇ, ਪੰਦਰਾਂ ਸੋਲਾਂ।
ਸੋਲਾਂ।
ਉਹ ਧਰਨੇ ਵਾਲੇ ਦਿਨ ਮੈਂ ਫੋਨ ਕਿਸੇ ਨੂੰ ਕੀਤਾ ਸੀ, ਸਾਥੀ ਨੂੰ, ਵੀ ਇੱਥੇ ਕਿਆ ਚੱਲ ਰਿਹਾ, ਕਿਆ ਘਟਨਾਕ੍ਰਮ ਹੈ। ਤੇ ਉਹ ਭਾਈ ਦਵਿੰਦਰ ਸਿੰਘ ਜੀ ਸੀ, ਸੰਤ ਸਿਪਾਹੀ ਦੇ ਨਾਮ ਦੇ ਉੱਤੇ ਜਿਨ੍ਹਾਂ ਦਾ ਤਖੱਲਸ ਚੱਲਦਾ ਆ, ਸੁਸਾਇਟੀ ਬਣਾਈ ਉਹਨਾਂ ਨੇ ਆਪਣੀ ਉੱਥੇ ਲੁਧਿਆਣੇ ਦੇ ਵਿੱਚ, ਵੱਡਾ ਕਾਰੋਬਾਰ ਕਰਦੇ ਆ ਦਵਾਈਆਂ ਦੇ ਇੰਡਸਟਰੀ ਦਾ, ਮਾਰਕੀਟਿੰਗ ਦਾ ਔਰ ਮੈਨੂਫੈਕਚਰਿੰਗ ਦਾ। ਉਹਨਾਂ ਬੜੇ ਗੁਰਸਿੱਖ ਚਿਹਰੇ ਨੇ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਉੱਥੇ ਘਟਨਾਕ੍ਰਮ ਤੇ ਆ, ਮਾਨਯੋਗ ਡੀਐਸਪੀ ਸਾਹਿਬ ਸਾਡੇ ਕੋਲ ਨੇ। ਡੀਐਸਪੀ ਸਾਹਿਬ ਨਾਲ ਮੈਂ ਫੋਨ ਤੇ ਗੱਲ ਕੀਤੀ ਸੀ ਸੋਲਾਂ ਤਰੀਕ ਨੂੰ, ਔਰ ਸੋਲਾਂ ਤਰੀਕ ਨੂੰ ਮੈਂ ਕਿਹਾ ਸੀ ਕਿ ਬੁੱਧਵਾਰ ਤੱਕ ਦਾ ਸਮਾਂ ਤੁਹਾਨੂੰ ਦਿੱਤਾ ਜਾਂਦਾ ਆ, ਵੀਰਵਾਰ ਨੂੰ ਤੁਸੀਂ ਸਾਨੂੰ ਇਹਦੀ ਰਿਪੋਰਟ ਦਿਓ। ਔਰ ਖੁਸ਼ੀ ਦੀ ਗੱਲ ਹੈ ਕਿ ਸਤਾਰਾਂ ਤਰੀਕ ਨੂੰ ਜਿਹੜੀ ਪੁਲਿਸ ਨੇ ਕਾਰਵਾਈ ਭੱਜ ਨੱਠ ਕੀਤੀ ਔਰ ਅਠਾਰਾਂ ਤਰੀਕ ਨੂੰ ਅਰੈਸਟ ਪੈ ਗਈ। ਅਠਾਰਾਂ ਤਰੀਕ ਨੂੰ ਜਿਹੜਾ ਮੁੱਖ ਦੋਸ਼ੀ ਆਡੀਓ 'ਚ ਬੋਲਦਾ ਆ ਸਾਹਿਬਜੀਤ ਸਿੰਘ, ਉਹਨੂੰ ਅਰੈਸਟ ਕਰਕੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਔਰ ਉਹਦੇ ਨਾਲ ਜਿਹੜੇ ਕਲੀਗ ਸੀਗੇ ਦੋ ਹਾਮੀ ਹਾਮੀਦਾਰ, ਉਹ ਅੱਜ ਤੱਕ ਫਰਾਰ ਨੇ ਹਾਲਾਂਕਿ, ਪਰ ਮੁੱਖ ਦੋਸ਼ੀ ਜਿਹੜਾ ਆਡੀਓ ਦਾ ਆ ਉਹ ਗ੍ਰਿਫਤਾਰ ਹੋ ਚੁੱਕਾ ਆ। ਲੇਕਿਨ ਮੈਂ ਫਿਰ ਕਹਿਣਾ ਚਾਹੁੰਦਾ ਕਿ ਅਠਾਰਾਂ ਤਰੀਕ ਦੀ ਗ੍ਰਿਫਤਾਰੀ ਹੋਈ, ਉਹ ਅੱਜ ਤਰੀਕ ਬਾਈ ਹੋ ਗਈ। ਪੁਲਿਸ ਵਿਭਾਗ ਨੂੰ ਮੈਂ ਇਸ ਗੱਲ ਦੇ ਸੁਝਾਅ ਦਿੱਤਾ ਆ ਕਿ ਜਦੋਂ ਤੁਸੀਂ ਚੰਗਾ ਕੰਮ ਕਰਦੇ ਆ ਉਹ ਤਾਂ ਤੁਰੰਤ ਤੁਸੀਂ ਵਾਇਰਲ ਕਰਿਆ ਕਰੋ, ਕਿਉਂਕਿ ਪੂਰੀ ਜਿਹੜੀ ਪੰਜਾਬ ਦੇ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖ ਹੈ, ਰੰਗਰੇਟੇ ਗੁਰੂ ਕੇ ਬੇਟੇ ਆ, ਮਜ਼੍ਹਬੀ ਸਿੱਖ ਭਾਈਚਾਰਾ, ਸਾਡਾ ਵਾਲਮੀਕ ਭਾਈਚਾਰਾ ਜਾਂ ਸਮੁੱਚਾ ਸ਼ਡਿਊਲ ਕਾਸਟ ਸਮਾਜ ਜਾਂ ਸਮੁੱਚੇ ਸੱਚੇ ਪੰਥ ਨੂੰ ਮੰਨਣ ਵਾਲੇ ਲੋਕ, ਉਹਨਾਂ 'ਚ ਇਹ ਗੱਲ ਸੀ ਕਿ ਜਾਤ ਪਾਤ ਦੀ ਇਹ ਗੱਲ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਜ਼ਹਿਰ ਨਹੀਂ ਹੋਣਾ ਚਾਹੀਦਾ। ਪੰਜਾਬ ਪੁਲਿਸ ਨੇ ਇਸ ਜ਼ਹਿਰ ਨੂੰ ਰੋਕਿਆ ਔਰ ਇਸ ਜ਼ਹਿਰ ਦੇ ਖਿਲਾਫ ਕਾਰਵਾਈ ਕੀਤੀ, ਇਹਦੀ ਸ਼ਲਾਘਾ ਕਰਦੇ ਹੋਏ ਅੱਜ ਦੇ ਦਿਨ ਮੈਂ ਇਹ ਪੰਜਾਬ ਪੁਲਿਸ ਨੇ ਜਿਹੜੇ ਸਰਕਾਰੀ ਕਾਗਜ਼ ਹੈ ਇਹ ਜਮ੍ਹਾਂ ਕਰਾਏ ਆ। ਔਰ ਮੈਂ ਅੱਜ ਐਸਐਸਪੀ ਅੰਮ੍ਰਿਤਸਰ ਦਿਹਾਤੀ ਨਾਲ ਵੀ ਗੱਲ ਕੀਤੀ ਸੀ ਸਵੇਰੇ, ਔਰ ਸਵੇਰੇ ਅੱਜ ਮੇਰੀ ਡੀਜੀਪੀ ਸਪੈਸ਼ਲ ਦੇ ਨਾਲ ਸ਼੍ਰੀ ਸ਼੍ਰੀ ਨਰੇਸ਼ ਅਰੋੜਾ ਜੀ ਨਾਲ ਗੱਲਬਾਤ ਹੋਈ ਸੀ। ਔਰ ਇਸ ਮਾਮਲੇ 'ਚ ਮੈਂ ਚਾਰ ਦਿਨ ਪਹਿਲਾਂ ਮਾਨਯੋਗ ਡੀਜੀਪੀ ਨਾਲ ਵੀ ਮੁਲਾਕਾਤ ਕੀਤੀ ਸੀ। ਇਹ ਸਾਰਾ ਹੀ ਅੱਜ ਦੇ ਦਿਨ ਜਿਹੜਾ ਇਨਸਾਫ ਜਿਹੜਾ ਆ ਸਮੁੱਚੀ ਕੌਮ ਨੂੰ, ਉਹ ਲੜਾਈ ਜਿਹੜੀ ਆ ਤੁਸੀਂ ਲੜੀ ਆ ਤੁਹਾਡੇ ਰੋਹ ਦੇ ਅੱਗੇ, ਔਰ ਕਾਨੂੰਨਨ ਤੌਰ ਤੇ ਜਿਹੜਾ ਪੰਜਾਬ ਪੁਲਿਸ ਨੇ ਕਾਰਵਾਈ ਕਾਨੂੰਨੀ ਪਹਿਲ ਦੇ ਆਧਾਰ ਤੇ ਕੀਤੀ ਆ, ਕਮਿਸ਼ਨ ਵੱਲੋਂ ਉਹਦੀ ਅਸੀਂ ਸ਼ਲਾਘਾ ਕਰਦੇ ਹਾਂ ਔਰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਡਿਪਾਰਟਮੈਂਟ ਹਮੇਸ਼ਾ ਹੀ ਇਦਾਂ ਜਲਦੀ ਤੋਂ ਜਲਦੀ ਇਨਸਾਫ ਲਈ ਕਾਰਵਾਈ ਕਰੇ। ਧੰਨਵਾਦ ਜੀ।
ਮੈਂ D S P Inderjit Singh, sub division Rajasansi, Amritsar rural. ਇੱਕ ਸਾਡੀ ਸਬ ਡਿਵੀਜ਼ਨ ਵਿੱਚ ਪੈਂਦੇ ਪਿੰਡ ਸਾਰੰਗੜਾ, ਥਾਣਾ ਲੋਪੋਕੇ ਵਿੱਚ ਬੜੀ ਮੰਦਭਾਗੀ ਜਿਹੜੀ ਆ ਉਹ ਘਟਨਾ ਵਾਪਰੀ ਸੀ, ਜੋ ਮਿਤੀ ਬਾਰਾਂ ਅੱਠ ਨੂੰ ਜਿਹੜਾ ਹੈਗਾ ਵਾ ਗੁਰਸਾਹਿਬ ਸਿੰਘ ਵਗੈਰਾ ਵੱਲੋਂ ਜਾਤੀ ਸੂਚਕ ਜਿਹੜੇ ਆ ਉਹ ਸ਼ਬਦ ਬੋਲੇ ਗਏ ਸੀ, ਜਿਹਦੀ ਵੀਡੀਓ ਚੌਦਾਂ ਤਰੀਕ ਨੂੰ ਜਿਹੜੀ ਆ ਉਹ ਵਾਇਰਲ ਹੋਣ ਤੇ ਜਦੋਂ ਸਾਨੂੰ ਪਤਾ ਲੱਗਿਆ, ਪੰਦਰਾਂ ਤਰੀਕ ਨੂੰ ਅਸੀਂ ਇਸ ਦੀ ਜਿਹੜੀ ਆ ਉਹ ਐਫ ਆਈ ਆਰ ਜਿਹੜੀ ਆ ਤਿੰਨ ਦੋਸ਼ੀਆਂ ਦੇ ਖਿਲਾਫ ਦਰਜ ਕੀਤੀ ਗਈ ਸੀ ਲਖਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ, ਜਿਨ੍ਹਾਂ ਵਿੱਚੋਂ ਅਸੀਂ ਮੁੱਖ ਦੋਸ਼ੀ ਜਿਹੜਾ ਵੀਡੀਓ ਦੇ ਵਿੱਚ ਜਿਹੜਾ ਲਫ਼ਜ਼ ਬੋਲ ਰਿਹਾ, ਉਸ ਨੂੰ ਅਸੀਂ ਜਿਹੜਾ ਵਾ ਉਹ ਸਤਾਰਾਂ ਤਰੀਕ ਨੂੰ ਹੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ, ਜੋ ਹੁਣ ਇਸ ਸਮੇਂ ਜਿਹੜਾ ਉਹ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਬੰਦ ਹੈ।
ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਪਿੰਡ ਸਾਰੰਗੜਾ ਦੇ ਮਾਮਲੇ ਦੇ ਵਿੱਚ ਡੀਐਸਪੀ ਸਾਹਿਬ ਉਹਨਾਂ ਨੇ ਜੋ ਵੀ ਵੇਰਵਾ ਸੀ ਆਪ ਸੰਗਤ ਨੂੰ ਦੱਸ ਦਿੱਤਾ ਹੈ। ਮੈਂ ਆਮ ਸਿੱਖ ਸੰਗਤ ਤੱਕ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਵੱਡੇ ਪੈਮਾਨੇ ਤੇ ਇਹ ਆਡੀਓ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਬੜੀ ਹੀ ਤੇਜ਼ੀ ਦੇ ਨਾਲ ਉਹਨਾਂ ਦੋਸ਼ੀਆਂ ਦੇ ਉੱਪਰ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਵੀ ਕੀਤੀ ਹੈ, ਇਹ ਸ਼ਲਾਘਾਯੋਗ ਆ, ਲੇਕਿਨ ਉਹਨੇ ਵੱਡੇ ਪੈਮਾਨੇ ਦੇ ਨਾਲ ਮੇਰੇ ਖਿਆਲ ਨਾਲ ਜਨਤਾ ਤੱਕ ਨਹੀਂ ਰੱਖ ਪਾਈ। ਸੋ ਅੱਜ ਬੈਠੇ ਸੀ ਮੇਰੇ ਨਾਲ ਡੀਐਸਪੀ ਸਾਹਿਬ, ਉਹਨਾਂ ਨੇ ਜਿਹੜਾ ਵਾ ਸਿਸਟਮ ਸਾਰਾ ਦਿਖਾ ਦਿੱਤਾ। ਉਦਣ ਦਾ ਹੀ ਮੁੰਡਾ ਜਿਹੜਾ ਉਹ ਜੇਲ੍ਹ ਦੇ ਵਿੱਚ ਆ। ਬਾਕੀ ਦੂਜੇ ਜਿਹੜੇ ਦੋਸ਼ੀ ਹੈ ਦੋ ਮੁੰਡੇ, ਉਹ ਉਹਨਾਂ ਤੱਕ ਵੀ ਜਲਦੀ ਇਹ ਪਹੁੰਚ ਕਰਨਗੇ। ਉਹ ਆਪ ਮੈਂ ਹੁਣ ਸਿੱਖ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਪ੍ਰਸ਼ਾਸਨ ਦੇ ਉੱਪਰ ਆਪਣਾ ਜਿਹੜਾ ਵਾ ਉਹ ਵਿਸ਼ਵਾਸ ਬਣਾ ਕੇ ਰੱਖਿਓ। ਦੋਸ਼ੀ ਜਿਹੜਾ ਵਾ ਉਹ ਬਹੁਤ ਜਲਦ ਜਿਹੜਾ ਵਾ ਉਹ ਸਲਾਖਾਂ ਦੇ ਪਿੱਛੇ ਹੋਣਗੇ। ਸੋ ਆਪ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।